ਮੇਰੀ ਲਾਈਵ ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ, ਜਦੋਂ ਫੋਨ ਚਲਾਇਆ, ਨੈਟ ਔਨ ਕੀਤਾ ਕਿ ਆ ਤਾਂ ਮੈਨੂੰ ਜਿਉਂਦੇ ਜੀ ਮਾਰਦਾ ਪਿਆ, ਕੌਣ ਇਹ? ਮੈਂ ਐਡਮਿਟ ਸੀਗੀ ਹਸਪੀਟਲ 'ਚ ਤੇ ਮੇਰੇ ਮਰਨ ਦੀ ਨਿਊਜ਼ ਮੈਂ ਦੇਖ ਰਹੀ ਹਾਂ। ਦੋਸਤੋ, ਵੱਧ ਤੋਂ ਵੱਧ ਲਾਈਵ ਸ਼ੇਅਰ ਕਰ ਦਿਓ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਹ ਖਬਰ ਝੂਠੀ ਸੀਗੀ।
ਮੈਂ ਮਰੀ ਨਹੀਂ, ਹਲੇ ਜਿਉਂਦੀ ਆ ਤੇ ਮੇਰੀ ਮੌਤ ਦੀ ਝੂਠੀ ਖਬਰ ਫੈਲਾਈ ਜਾ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਬੋਲ ਜਿਹੜੇ ਨੇ ਉਹ ਭਾਬੀ ਕਮਲ ਕੌਰ ਦੇ ਨੇ, ਜਿਸ ਨੇ ਲਾਈਵ ਹੋ ਕੇ ਇਹ ਸਾਰੀ ਗੱਲ ਦੱਸੀ ਹੈ। ਉਸਨੇ ਇਹ ਵੀ ਦੱਸਿਆ ਕਿ ਉਹ ਹਸਪਤਾਲ ਦੇ ਵਿੱਚ ਭਰਤੀ ਸੀ, ਲੇਕਿਨ ਉਸ ਦੀ ਮੌਤ ਦੀ ਜਿਹੜੀ ਝੂਠੀ ਖਬਰ ਚਲਾਈ ਗਈ ਹੈ ਕਿ ਕਮਲ ਕੌਰ ਦੀ ਮੌਤ ਹੋ ਗਈ ਹੈ। ਹਾਲਾਂਕਿ ਉਸਨੇ ਲਾਈਵ ਹੋ ਕੇ ਦੱਸਿਆ ਕਿ ਉਹ ਹਲੇ ਜਿਉਂਦੀ ਹੈ। ਤਾਂ ਦਰਅਸਲ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸਨੇ ਵਾਈਟ ਤੇ ਬਲੈਕ ਕਲਰ ਦਾ ਇੱਕ ਦੁਪੱਟਾ ਜਿਹੜਾ ਲਿਆ ਹੁੰਦਾ ਹੈ, ਸਿਰ ਤੇ ਦੁਪੱਟਾ ਲਿਆ ਹੁੰਦਾ ਹੈ ਔਰ ਉਸਦੇ ਵੱਲੋਂ ਵੀਡੀਓ ਜਿਹੜੀ ਬਣਾਈ ਜਾਂਦੀ ਹੈ। ਦਰਅਸਲ ਉਹ ਲਾਈਵ ਹੋਈ ਹੈ। ਲਾਈਵ ਆ ਕੇ ਉਸਨੇ ਸਾਰੀ ਜਿਹੜੀ ਗੱਲਬਾਤ ਦੱਸੀ ਹੈ ਕਿ ਕਿਸ ਤਰ੍ਹਾਂ ਉਸਦੇ ਮੌਤ ਦੀ ਜਿਹੜੀ ਝੂਠੀ ਖਬਰ ਚਲਾਈ ਜਾ ਰਹੀ ਹੈ। ਦੱਸ ਦਈਏ ਕਿ ਅਸੀਂ ਕੁਝ ਦਿਨਾਂ ਤੋਂ ਪੜ੍ਹ ਰਹੇ ਹਾਂ ਕਿ ਭਾਬੀ ਕਮਲ ਕੌਰ ਉਰਫ ਕੰਚਨ ਤਿਵਾੜੀ, ਜਿਸ ਦੀ ਮੌਤ ਹੋ ਚੁੱਕੀ ਹੈ, ਉਸ ਦੀ ਲਾਸ਼ ਇੱਕ ਗੱਡੀ ਦੇ ਵਿੱਚੋਂ ਮਿਲੀ ਹੈ। ਦੱਸ ਦਈਏ ਕਿ ਯੂਨੀਵਰਸਿਟੀ ਜੋ ਬਠਿੰਡਾ ਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਹੈ, ਉਸ ਦੀ ਪਾਰਕਿੰਗ ਦੇ ਵਿੱਚ ਇੱਕ ਗੱਡੀ ਖੜੀ ਸੀ, ਜਿਸ ਦੇ ਵਿੱਚ ਲਾਸ਼ ਸੀ ਤੇ ਔਰ ਪੁਲਿਸ ਦੇ ਵੱਲੋਂ ਜਿਹੜਾ ਜਾਂਚ ਕੀਤੀ ਗਈ ਹੈ ਤੇ ਪਾਇਆ ਗਿਆ ਹੈ ਕਿ ਲਾਸ਼ ਜਿਹੜੀ ਉਹ ਭਾਬੀ ਕਮਲ ਕੌਰ ਦੀ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਦੋ ਜਿਹੜੇ ਮੁਲਜ਼ਮਾਂ ਨੂੰ, ਭਾਈ ਅੰਮ੍ਰਿਤਪਾਲ ਮੈਰੋ ਦੇ ਦੋ ਜਿਹੜੇ ਦੋਸਤ ਨੇ, ਉਹਨਾਂ ਨੂੰ ਗ੍ਰਿਫਤਾਰ ਪੁਲਿਸ ਦੇ ਵੱਲੋਂ ਕਰ ਲਿਆ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਲੇਕਿਨ ਹੁਣ ਇੱਕ ਵੀਡੀਓ ਜਿਹੜੀ ਸਾਹਮਣੇ ਆਈ ਹੈ, ਇੱਕ ਲਾਈਵ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਭਾਬੀ ਕਮਲ ਕੌਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਹਾਲੇ ਮਰੀ ਨਹੀਂ, ਜਿਉਂਦੀ ਹੈ ਤੇ ਲੋਕਾਂ ਦੇ ਵੱਲੋਂ ਵੀ ਇਸ ਵੀਡੀਓ ਨੂੰ ਜਿਹੜਾ ਵਾਇਰਲ ਕੀਤਾ ਜਾ ਰਿਹਾ ਹੈ, ਸ਼ੇਅਰ ਕੀਤਾ ਜਾ ਰਿਹਾ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਭਾਬੀ ਕਮਲ ਕੌਰ ਮਰੀ ਨਹੀਂ, ਹਲੇ ਜਿਉਂਦੀ ਹੈ। ਤੇ ਦਰਅਸਲ ਇਸ ਵੀਡੀਓ ਦੇ ਵਿੱਚ ਜੋ ਦਾਅਵਾ ਕੀਤਾ ਜਾ ਰਿਹਾ ਹੈ, ਉਸ ਦੀ ਕੀ ਸੱਚਾਈ ਹੈ, ਉਹ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਦੱਸ ਦਈਏ ਕਿ ਵੀਡੀਓ 2 ਸਾਲ ਪੁਰਾਣੀ ਹੈ। 2 ਸਾਲ ਪੁਰਾਣੀ ਇਸ ਵੀਡੀਓ ਨੂੰ ਹੁਣ ਵਾਇਰਲ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਕੰਚਨ ਤਿਵਾੜੀ ਅਜੇ ਮਰੀ ਨਹੀਂ, ਜਿਉਂਦੀ ਹੈ। ਤਾਂ YouTube ਤੇ ਲਾਈਵ ਹੋ ਕੇ ਉਸਨੇ ਇਹ ਗੱਲ ਕਹੀ ਸੀ, ਜਦੋਂ ਪਹਿਲਾਂ ਉਸ ਦੀ ਮੌਤ ਦੀ ਖਬਰ 2 ਸਾਲ ਪਹਿਲਾਂ ਚਲਾਈ ਗਈ ਸੀ, ਤਾਂ ਉਸ ਮਾਮਲੇ ਦੇ ਵਿੱਚ ਲਾਈਵ ਹੋ ਕੇ ਉਸਨੇ ਕਿਹਾ ਕਿ ਜਦੋਂ ਮੈਂ ਆਪਣਾ ਫੋਨ ਚਲਾਇਆ, ਦੇਖਿਆ ਤਾਂ ਮੈਂ ਆਪਣੇ ਮੌਤ ਦੀ ਖਬਰ ਪਾਈ, ਜਿੱਥੇ ਉਸਨੇ ਕਿਹਾ ਕਿ ਮੇਰੀ ਮੌਤ ਦੀ ਜਿਹੜੀ ਝੂਠੀ ਖਬਰ ਚਲਾਈ ਜਾ ਰਹੀ ਹੈ। ਹਾਲਾਂਕਿ ਉਹ ਹਸਪਤਾਲ ਦੇ ਵਿੱਚ ਐਡਮਿਟ ਸੀ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਸੀ, ਲੇਕਿਨ ਦੂਜੇ ਪਾਸੇ ਉਸ ਦੀ ਮੌਤ ਦੀ ਝੂਠੀ ਖਬਰ ਜਿਹੜੀ ਚਲਾਈ ਗਈ ਹੈ। ਤਾਂ ਇੱਕ ਇੱਕ ਕਰਕੇ ਤੁਹਾਨੂੰ ਪ੍ਰੂਫ ਜਿਹੜੇ ਦੱਸਾਂਗੇ ਕਿ ਕਿਸ ਤਰ੍ਹਾਂ ਜਿਹੜਾ ਉਹ ਆਪਣੇ ਪੇਜ ਤੇ ਲਾਈਵ ਹੁੰਦੀ ਹੈ ਔਰ ਕਿੱਥੇ ਲਾਈਵ ਹੁੰਦੀ ਉਹ ਵੀ ਤੁਹਾਨੂੰ ਦੱਸਾਂਗੇ। ਸਕਰੀਨਸ਼ਾਟ ਤੁਸੀਂ ਦੇਖ ਸਕਦੇ ਹੋ, 2 ਸਾਲ ਪੁਰਾਣਾ ਜਿਹੜਾ ਇਹ ਲਾਈਵ ਹੈ, ਜਿਸ ਦੇ ਵਿੱਚੋਂ ਵੀਡੀਓ ਕੱਟ-ਕੱਟ ਕੇ ਪਾਈ ਜਾ ਰਹੀ ਹੈ ਕਿ ਭਾਬੀ ਕਮਲ ਕੌਰ ਮਰੀ ਨਹੀਂ, ਜਿਉਂਦੀ ਹੈ। ਦੱਸ ਦਈਏ ਕਿ ਇਹ ਵੀਡੀਓ 2 ਸਾਲ ਪੁਰਾਣੀ ਹੈ ਔਰ YouTube ਤੇ ਲਾਈਵ ਹੋ ਕੇ ਉਸਨੇ ਇਹ ਗੱਲ ਆਖੀ ਸੀ ਔਰ ਇਸ ਵੀਡੀਓ ਨੂੰ ਹੁਣ ਕੱਟ-ਕੱਟ ਕੇ ਜਿਹੜਾ ਲੋਕਾਂ ਦੇ ਵੱਲੋਂ ਸ਼ੇਅਰ ਕੀਤਾ ਜਾ ਰਿਹਾ ਹੈ, ਜਿਹੜੀ ਝੂਠੀ ਖਬਰ ਫੈਲਾਈ ਜਾ ਰਹੀ ਹੈ ਕਿ ਕੰਚਨ ਤਿਵਾੜੀ ਜਿਹੜੀ ਹੈ ਹਲੇ ਜਿਉਂਦੀ ਹੈ।